ਹਾਂਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਪ੍ਰੈਸ ਦੇ ਵੀਰੋ, ਛੋਟੇ ਜਿਹੇ ਸੱਦੇ ਤੇ ਤੁਹਾਨੂੰ ਬੁਲਾਇਆ ਗਿਆ, ਤੁਸੀਂ ਆਏ ਆ। ਮੈਂ ਅੱਜ ਤੁਹਾਡੀ ਹੈਲਪ ਵਾਸਤੇ ਤੁਹਾਨੂੰ ਬੁਲਾਇਆ। ਤੁਹਾਨੂੰ ਵੀ ਜਾਣਦੇ ਹੋ ਤੁਸੀਂ, ਤੁਸੀਂ ਹੈਲਪ ਵੀ ਕਰਦੇ ਹੋਗੇ ਵੀ ਮੇਰੀ, ਅੱਜ ਨਵੀਂ ਨਹੀਂ ਕਰਨ ਲੱਗੇ। ਜਿੱਥੇ ਸ਼ਹਿਰ ਦਾ ਨੁਕਸਾਨ ਹੁੰਦਾ ਹੋਵੇ, ਉੱਥੇ ਸਾਡਾ ਫਰਜ਼ ਹੈ ਐਮਸੀਆਂ ਦਾ, ਉੱਥੇ ਅਸੀਂ ਪਹਿਰਾ ਦਈਏ। ਜਦੋਂ ਕੋਈ ਸੁਣਵਾਈ ਨਾ ਹੋਵੇ ਤੇ ਸਭ ਤੋਂ ਵੱਡਾ ਡੰਡਾ ਪ੍ਰੈਸ ਦਾ ਹੁੰਦਾ। ਪ੍ਰੈਸ ਵਿੱਚ ਸੱਚਾਈ ਜਿਹੜੀ ਆ ਜਾਂਦੀ ਨਾ ਜਦੋਂ, ਉਦੋਂ ਅਫਸਰਾਂ ਦੇ ਵੀ, ਸਰਕਾਰ ਦੇ ਵੀ ਕੰਨ ਖੁੱਲ੍ਹਦੇ ਆ। ਸੋ ਤੁਹਾਨੂੰ ਅੱਜ ਤਕਲੀਫ ਦੇਣ ਦਾ ਸਾਡਾ ਮੇਨ ਮੁੱਦਾ ਇਹ ਹੈ ਵੀ ਜਿਹੜੀ ਡੰਪ ਤੇ ਮਿੱਟੀ ਪਈ ਹੈ, ਉਹਦਾ ਹਿਸਾਬ ਨਹੀਂ ਮਿਲ ਰਿਹਾ। ਅਸੀਂ ਚੌਵੀ ਛੇ ਨੂੰ ਹਾਊਸ ਦੀ ਮੀਟਿੰਗ ਦੇ ਵਿੱਚ ਇੱਕ ਟੇਬਲ ਆਈਟਮ ਪਈ ਸੀ, ਜਿਹੜੀ ਕਿ ਧਾਰਾ ਪੈਂਤੀ ਦੇ ਅਧੀਨ ਪਈ ਸੀ। ਇਹਨਾਂ ਨੇ ਕੰਮ ਇਹ ਪਾਇਆ ਵੀ ਡੰਪ ਤੇ ਮਿੱਟੀ ਪਾ ਦਿੱਤੀ ਗਈ ਹੈ। ਕਿੰਨੇ ਦੀ ਪਾਈ, ਕਿਉਂ ਪਾਈ, ਇਹਦਾ ਕੋਈ ਹਿਸਾਬ ਨਹੀਂ। ਚਲੋ, ਇਹ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਤਾਂ ਘਪਲਾ ਹੋਇਆ ਪੈਂਤੀ ਚਾਲੀ ਲੱਖ ਰੁਪਏ ਦਾ, ਇੱਥੇ ਮਿੱਟੀ ਪਾਈ ਗਈ ਹੈ। ਅਸੀਂ ਈਓ ਸਾਹਿਬ ਨੂੰ, ਸਾਰੇ ਐਮਸੀ ਬੈਠੇ ਆਪਾਂ, ਅਸੀਂ ਸਾਰੇ ਐਮਸੀਆਂ ਨੇ ਲਿਖ ਕੇ ਦਿੱਤਾ ਵੀ ਈਓ ਸਾਹਿਬ, ਸਾਨੂੰ ਇਸ ਮਿੱਟੀ ਦਾ ਹਿਸਾਬ ਦਿੱਤਾ ਜਾਵੇ। ਕੋਈ ਅਸਰ ਨਹੀਂ ਹੋਇਆ। ਤੇਈ ਦੀ ਲਿਖਤੀ ਰੂਪ 'ਚ ਮੰਗ ਤੋਂ ਬਾਅਦ ਅਸੀਂ ਉਨੱਤੀ ਸੱਤ ਨੂੰ ਫਿਰ ਦੁਬਾਰਾ ਈਓ ਸਾਹਿਬ ਨੂੰ ਕਿਹਾ, ਈਓ ਸਾਹਿਬ ਸਾਨੂੰ ਹਿਸਾਬ ਦੇ ਦਿਓ, ਅਸੀਂ ਐਮਸੀ ਹਾਂ, ਆਮ ਪਬਲਿਕ ਨਹੀਂ ਹਾਂ। ਨਹੀਂ ਸੁਣਵਾਈ। ਮਾਨਯੋਗ ਡਿਪਟੀ ਕਮਿਸ਼ਨਰ ਨੂੰ ਅਠਾਈ ਤੇਈ ਨੌ ਨੂੰ ਅਸੀਂ ਡੀਸੀ ਸਾਹਿਬ ਕੋਲ ਗਏ, ਇਹ ਸਾਰੇ ਐਮਸੀ ਗਏ ਆ ਵੀ ਜਿਹੜੀ ਮਿੱਟੀ ਪਈ ਹੈ, ਘਪਲਾ ਜ਼ਿਆਦਾ ਨਜ਼ਰ ਆ ਰਿਹਾ, ਲੋਕਾਂ ਦੀ ਨਿਗਾਹ ਦੇ ਵਿੱਚ ਪੈਂਤੀ ਚਾਲੀ ਲੱਖ ਸੁਣਨ ਨੂੰ ਕੁਛ ਮਿਲਦਾ, ਕਦੇ ਕੁਛ ਮਿਲਦਾ। ਅਸੀਂ ਸਾਰੇ ਜੋ ਦੇਖ ਕੇ ਆਏ ਆ, ਸਾਡੇ ਹਿਸਾਬ ਨਾਲ ਮਿੱਟੀ ਉੱਥੇ ਦੋ ਢਾਈ ਤਿੰਨ ਲੱਖ ਦੀ ਹੱਦ, ਇਸ ਤੋਂ ਵੱਧ ਨਹੀਂ ਪਈ। ਉਹਦਾ ਕਾਰਨ ਕਿੱਦਾਂ ਅੰਦਾਜ਼ਾ ਲਾਉਂਦੇ ਪਏ ਆਪਾਂ? ਅਸੀਂ ਟਿੱਪਰ ਵਾਲੇ ਨੂੰ ਪੁੱਛਿਆ ਵੀ ਅਸੀਂ ਆਪਣੇ ਘਰ ਮਿੱਟੀ ਪਵਾਉਣੀ ਆ, ਵੀ ਭਾਈ ਤੂੰ ਟਿੱਪਰ ਕਿੰਨੇ ਦਾ ਦੇਣਾ? ਉਹਦਾ ਪੰਜ ਹਜ਼ਾਰ ਰੇਟ ਸੀ, ਕਹਿੰਦਾ ਜੇ ਜ਼ਿਆਦਾ ਪਾਉਣੀ ਤਾਂ ਮੈਂ ਘੱਟ ਵੀ ਕਰ ਸਕਦਾ। ਜਿਹੜਾ ਬੰਦਾ ਪੰਜ ਹਜ਼ਾਰ ਰੁਪਏ ਦਾ ਇੱਕ ਟਿੱਪਰ ਦਿੰਦਾ ਪਿਆ, ਔਰ ਅਸੀਂ ਉੱਥੇ ਜਦੋਂ ਅੰਦਾਜ਼ਾ ਲਾਇਆ, ਤੁਸੀਂ ਵੀ ਸਾਰਿਆਂ ਨੇ ਦੇਖਿਆ, ਉੱਥੇ ਮਿੱਟੀ ਵਿਛਾਈ ਗਈ ਹੈ, ਨਾ ਕਿ ਕੋਈ ਟੋਏ 'ਚ ਪਾਈ ਗਈ ਹੈ। ਜਦੋਂ ਕੂੜੇ ਨੂੰ ਢੱਕਿਆ ਗਿਆ, ਵੈਸੇ ਤਾਂ ਢੱਕਣਾ ਰਹੂਗਾ, ਚਲੋ ਉਹ ਸਰਕਾਰ ਦੇਖੇ, ਅੱਗ ਲੱਗ ਗਈ, ਸਾਨੂੰ ਕੋਈ ਇਤਰਾਜ਼ ਨਹੀਂ, ਮਿੱਟੀ ਨਾ ਬੁਝਾਤੀ ਜਾਵੇ, ਸਾਨੂੰ ਕੋਈ ਨਹੀਂ, ਪਰ ਉਹ ਮਿੱਟੀ ਦੇ ਆਪਣਾ ਪਾਣ ਦੇ ਬਹਾਨੇ ਨਾਲ ਤੁਸੀਂ ਘਪਲਾ ਤਾਂ ਨਾ ਕਰੋ। ਉਹ ਘਪਲਾ ਕਿੰਨਾ ਹੈ? ਉਹ ਦੋ ਢਾਈ ਤਿੰਨ ਲੱਖ ਦੀ ਮਿੱਟੀ ਪਈ ਆ ਉੱਥੇ, ਤੀਹ ਪੈਂਤੀ ਵੀਹ ਪੱਚੀ ਤੀਹ ਅੰਦਾਜ਼ਾ ਇੰਨਾ ਹੀ ਆ, ਪੰਜਾਹ ਨਹੀਂ ਟਿੱਪਰ ਹੈਗੇ ਉੱਥੇ। ਦੇਖ ਆਏ ਅਸੀਂ, ਦਸ ਵਾਰੀ ਦੇਖ ਆਏ ਹਾਂ, ਉਹ ਇੱਦਾਂ ਮਿੱਟੀ ਵਿਛਾਈ ਗਈ ਹੈ। ਔਰ ਉਹਦਾ ਤੁਸੀਂ ਬਿੱਲ ਬਣਾ ਦਿਓ ਪੈਂਤੀ ਚਾਲੀ ਲੱਖ, ਕੋਈ ਤੀਹ ਲੱਖ ਕਹਿ ਰਿਹਾ, ਕੋਈ ਪੈਂਤੀ ਕਹਿ ਰਿਹਾ, ਕੋਈ ਚਾਲੀ ਕਹਿ ਰਿਹਾ, ਜੋ ਕਮੇਟੀ ਘਰ 'ਚੋਂ ਸੁਣਦੇ ਪਏ। ਸੋ ਸਾਡੀ ਡਿਮਾਂਡ ਇਹ ਹੈ, ਅਸੀਂ ਸਾਰਿਆਂ ਰਸਤੇ ਅਪਣਾ ਕੇ ਦੇਖ ਲਏ, ਅੱਜ ਤੁਹਾਡੇ ਕੋਲ ਹੈਲਪ ਹੈਲਪ ਮੰਗਦੇ ਆ ਵੀ ਸਰਕਾਰ ਦੇ ਕੰਨਾਂ 'ਤੇ ਜੂੰ ਨਹੀਂ।
ਆਮ ਆਦਮੀ ਪਾਰਟੀ ਦਾ ਕੋਈ ਇੱਥੇ ਨਵੇਂ ਸ਼ਹਿਰ 'ਚ ਲੀਡਰ ਨਹੀਂ ਹੈ ਜਿਹੜੀ ਸਾਡੀ ਸੁਣਵਾਈ ਕਰਦਾ ਹੋਵੇ। ਇੱਕ ਨਵਾਂ ਨਵਾਂ ਆਮ ਆਦਮੀ ਪਾਰਟੀ 'ਚ ਰਲਿਆ, ਉਹਨਾਂ ਨੇ ਦੋ ਵਾਰੀ press conference ਕੀਤੀ ਤੁਹਾਡੇ ਅੱਗੇ। ਉਹ ਕਹਿੰਦੇ ਵੀ ਕੋਈ ਐਮਸੀ ਨੇ ਲਿਖ ਕੇ ਦਿੱਤਾ, ਮੇਰੀ ਤਾਂ ਨੌਲੇਜ ਹੈ ਨਹੀਂ। ਇੱਕ ਵਾਰੀ ਨਹੀਂ ਕਿਹਾ, ਦੋ ਵਾਰੀ ਕਹਿ ਦਿੱਤਾ, ਦੋ ਮਹੀਨੇ ਬਾਅਦ ਵੀ ਕਹਿ ਦਿੱਤਾ ਕਿ ਅਖਬਾਰਾਂ 'ਚ ਆ ਚੁੱਕਾ, ਉਹ ਨਹੀਂ ਪੜ੍ਹਦਾ ਪਿਆ। ਤੁਸੀਂ ਮੀਡੀਆ 'ਚ ਬੋਲਦੇ ਪਏ ਆ, ਉਹਨੂੰ ਨਜ਼ਰ ਨਹੀਂ ਆ ਰਿਹਾ। ਉਹ ਮੇਰੇ ਕੋਲ ਕਹਿੰਦਾ ਆ ਜਾਂਦੇ ਜੇ ਦਿੱਤੇ ਤਾਂ। ਤੂੰ ਕੌਣ ਆ ਭਾਈ? ਸਾਡੇ ਵਰਗਾ ਐਮਸੀ ਹੈ ਤੂੰ ਹੀ ਭਰਾ। ਤੁਹਾਡਾ ਸਾਰੇ ਐਮਸੀਆਂ ਦਾ ਫਰਜ਼ ਬਣਦਾ, ਐਮਸੀ ਰਖਵਾਲੇ ਐ ਪਬਲਿਕ ਦੇ ਪੈਸੇ ਦੇ। ਇਹ ਆਮ ਗੱਲ ਨਹੀਂ ਹੈ ਕੋਈ, ਚੁਣੇ ਨੁਮਾਇੰਦੇ ਆ। ਜਿੱਥੇ ਕੋਈ ਘਪਲਾ ਹੁੰਦਾ ਜਾਂ ਕੋਈ ਨਜਾਇਜ਼ ਹੋਣ ਲੱਗਾ, ਜਿੱਥੇ ਕੋਈ ਕੰਮ ਜ਼ਰੂਰੀ ਕਰਨ ਵਾਲਾ, ਉੱਥੇ ਐਮਸੀਆਂ ਨੇ ਕਰਾਣੇ ਆ। ਸ਼ਹਿਰ ਸਾਡੇ ਮੂੰਹ ਵੱਲ ਦੇਖਦਾ ਹੈ, ਕਰਦੇ ਕੀ ਪਏ ਆ, ਕਿੱਥੇ ਗਏ, ਹਿਸਾਬ ਕਿੱਥੇ ਗਿਆ ਦੱਸੋ। ਅਸੀਂ ਹਿਸਾਬ ਮੰਗਦੇ ਪਏ ਆ, ਹਿਸਾਬ ਦਿਓ, ਅਸੀਂ ਹੋਰ ਵੀ ਕੰਮ ਕਰਾਉਣ ਜੋਗੇ ਬਣੀਏ। ਤੁਹਾਡੀ ਜੇਬਾਂ 'ਚੋਂ ਪੈਸੇ ਕਢਾ ਲੈਣੇ ਆ ਔਰ ਸਾਡੇ ਪ੍ਰੈਸ ਦੇ ਥਰੂ ਕਢਾਣੇ ਆ। ਇਹ ਸਰਕਾਰ ਤੱਕ ਗੱਲ ਪਹੁੰਚਾਓ ਮੇਰੀ, ਇਹ ਸਾਡੇ ਸਾਰੇ ਐਮਸੀ ਦੀ ਡਿਮਾਂਡ ਹੈ। ਸਾਡਾ ਮੇਨ ਮੁੱਦਾ ਅੱਜ ਦਾ ਜਿਹੜਾ ਤੁਹਾਨੂੰ ਤੁਹਾਡੀ ਹੈਲਪ ਲੈਣ ਦਾ ਇਹ ਹੈ, ਤੁਸੀਂ ਕਰਦੇ ਹੈਲਪ ਸਾਡੀ, ਤੁਸੀਂ ਸਾਡਾ ਭਾਈਚਾਰਾ ਵਾ, ਸੱਚ ਦੇ ਤੁਸੀਂ ਨਾਲ ਖੜੇ ਹੋ। ਅਸੀਂ ਸੱਚੀ ਗੱਲ ਕਰਦੇ ਪਏ, ਅਸੀਂ ਕੋਈ ਉੱਦਾਂ ਦਾ ਤੁਹਾਨੂੰ ਕੋਈ ਇਹ ਨਹੀਂ ਕਹਿ ਰਹੇ ਵੀ ਕੋਈ ਆਪਣਾ ਹੋਇਆ। ਅਸੀਂ ਕਿਸੇ ਮੁਲਾਜ਼ਮ ਦੇ ਖਿਲਾਫ ਵੀ ਨਹੀਂ। ਜਿਹਨੇ ਘਪਲਾ ਕੀਤਾ ਉਹ ਨੰਗਾ ਹੋਵੇ, ਉਹਦੇ ਤੇ ਕਾਰਵਾਈ ਕੀਤੀ ਜਾਵੇ, ਸਾਡੀ ਡਿਮਾਂਡ ਹੈ। ਤੁਹਾਡਾ ਕੋਈ ਕੁਐਸਚਨ ਹੈ ਤਾਂ ਤੁਸੀਂ ਦੱਸ ਸਕਦੇ।
ਕਿੰਨੀ ਕੁ ਮਿੱਟੀ ਪਈ ਹੋ ਸਕਦੀ ਭਾਟੀਆ ਸਾਹਿਬ? ਤੁਹਾਡੇ ਹਿਸਾਬ ਨਾਲ ਮਿੱਟੀ ਕਿੰਨੀ ਪਈ?
ਮਿੱਟੀ ਮਿੱਟੀ ਉੱਥੇ ਦੋ ਕੁ ਢਾਈ ਲੱਖ ਦੀ ਪਈ ਹੈ ਇਸ ਤੋਂ ਤੇ ਮੈਂ ਇਹ ਮਤਲਬ ਅੰਦਾਜ਼ਾ ਕਈ ਵਾਰੀ ਆਪਾਂ ਗਲਤ ਵੀ ਲਾ ਸਕਦੇ ਹਾਂ, ਪਰ ਮੋਟਾ ਜਿਹਾ ਅੰਦਾਜ਼ਾ ਆਪਾਂ ਦਸ ਕੁ ਵਾਰੀ ਜਾਏ ਹਾਂ, ਕਿਸੇ ਦੋ ਤਿੰਨ ਲੱਖ ਦੀ ਵੀ ਨਜ਼ਰ ਆਉਂਦੀ ਸੀ, ਪਰ ਮੈਂ ਅੰਦਾਜ਼ਾ ਲਾਇਆ ਪੰਜਾਹ ਟਿੱਪਰ ਤੋਂ ਵੱਧ ਟਿੱਪਰ ਨਹੀਂ ਹੈ। ਜੇ ਪੰਜ ਹਜ਼ਾਰ ਦਾ ਵੀ ਇੱਕ ਟਿੱਪਰ ਲਾਇਆ ਜਾਵੇ ਤਾਂ ਢਾਈ ਕੁ ਲੱਖ ਰੁਪਏ ਦਾ ਬਣਦਾ। ਤੁਸੀਂ ਸਿਆਣੇ ਆ, ਤੁਸੀਂ ਆਪ ਦੇਖ ਸਕਦੇ ਹੋ ਸਾਰੇ ਜਾ ਕੇ, ਮੈਂ ਕੋਈ ਝੂਠ ਨਹੀਂ ਕਹਿ ਰਿਹਾ।
ਜਿੰਨੇ ਦਾ ਬਿੱਲ ਬਣਿਆ, ਉਹਦੇ ਹਿਸਾਬ ਨਾਲ ਕਿੰਨੇ ਟਿੱਪਰ ਹੋਣੇ ਚਾਹੀਦੇ ਸੀ?
ਦੇਖੋ ਜੀ, ਹੁਣ ਇਹਦੇ 'ਚ ਇਹ ਸਾਡੇ ਕੇ
ਪੰਜ ਸੌ, ਚਾਰ ਸੌ, ਤਿੰਨ ਸੌ, ਕਿੰਨਾ ਟਿੱਪਰ ਬਣ?
ਇਹ ਤਿੰਨ ਸੌ ਪਲੱਸ ਹੀ ਸੁਣਦੇ ਪਏ, ਇਹਨਾਂ ਨੇ ਤਿੰਨ ਸੌ ਪਲੱਸ ਟਿੱਪਰ ਪਾਏ। ਜਿੱਥੇ ਤਿੰਨ ਸੌ ਪਲੱਸ ਟਿੱਪਰ ਲੰਘੇ ਨਾ, ਉਹ ਸੜਕਾਂ ਬਹਿ ਜਾਂਦੀ ਥੱਲੇ, ਉਹ ਮੁਹੱਲੇ 'ਚ ਥਾੜ ਥਾੜ ਹੋ ਜਾਂਦੀ ਆ।
ਉਹ ਮੈਂ ਉਹ ਉਸੇ ਸਵਾਲ ਤੇ ਆ ਵੀ ਮਹੱਲੇ ਵਾਲਿਆਂ ਨੇ ਕਿਆ ਦੱਸਿਆ ਤੁਹਾਨੂੰ ਵੀ ਇੱਥੋਂ ਇਹ ਟਿੱਪਰ ਲੰਘਿਆ ਇਹਨਾਂ?
ਨਹੀਂ ਲੰਘੇ, ਨਹੀਂ ਲੰਘੇ, ਪਤਾ ਲੱਗ ਜਾਂਦਾ ਸ਼ਹਿਰ ਨੂੰ, ਪਤਾ ਲੱਗ ਜਾਂਦਾ ਵੀ ਟਿੱਪਰ ਹੀ ਟਿੱਪਰ ਲੰਘਦੇ ਪਏ ਆ। ਤਿੰਨ ਚਾਰ ਸੌ ਟਿੱਪਰ ਜਿੱਥੋਂ ਲੰਘੇ ਉੱਥੇ ਤਾਂ ਹਨੇਰੀ ਆ ਜਾਂਦੀ ਹੈ, ਸੜਕ ਬਹਿ ਜਾਂਦੀ ਹੈ।
ਸੜਕ ਹੀ ਬਹਿ ਜਾਣੀ ਸੀ ਉੱਥੇ, ਨਹਿਰ ਬਹਿ ਜਾਣੀ ਸੀ, ਸੜਕ ਬਹਿ ਜਾਣੀ ਸੀ।
ਇੱਕ ਟਿੱਪਰ 'ਚ ਚਾਰ ਟਰਾਲੀਆਂ ਪੈਂਦੀਆਂ ਜੀ।
ਹੁਣ ਤੁਸੀਂ ਇਸ ਇਸ਼ੂ ਤੇ ਕੋਰਟ ਕੇਸ ਵੀ ਕੀਤਾ ਸੀਗਾ ਇੱਕ ਅਹ, ਆਪਣੇ ਨੋਟਿਸ।
ਹਾਂਜੀ, ਇੱਕ ਨੋਟਿਸ ਹੀ ਹੈ ਜੀ, ਕੋਰਟ ਕੇਸ ਨਹੀਂ ਕੀਤਾ ਜੀ, ਅਜੇ ਨੋਟਿਸ, ਲੀਗਲ ਨੋਟਿਸ ਪਹੁੰਚਾਇਆ ਜੀ, ਕੋਈ ਅਸਰ ਨਹੀਂ ਹੋ ਰਿਹਾ ਜੀ।
ਹਾਂਜੀ ਹਾਂਜੀ।
ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ, ਬੜੀ ਹੈਰਾਨੀ ਵਾਲੀ ਗੱਲ, ਜਿਹੜੀ ਸਾਡੀ ਸੱਚਾਈ ਹੈ, ਜਿਹੜਾ ਅਸੀਂ ਬੋਲਦੇ ਪਏ ਆ, ਅੱਜ ਦੇ ਨਹੀਂ ਬੋਲਦੇ, ਕਿੰਨੀ ਵਾਰੀ ਤੁਸੀਂ ਪ੍ਰੈਸ ਨੇ ਸਾਡਾ ਸਾਥ ਦਿੱਤਾ, ਅਖਬਾਰ 'ਚ ਵੀ ਦੇ ਚੁੱਕੇ ਆ। ਮੈਂ ਤੁਹਾਨੂੰ ਇੱਕ ਅਜੀਬ ਜਿਹੀ ਗੱਲ ਦੱਸਦਾ, ਕੁਛ ਦਿਨਾਂ ਤੋਂ ਰੌਲਾ ਪਿਆ ਸੀ ਕਮੇਟੀ ਘਰ 'ਚ, ਅਕਾਊਂਟੈਂਟ ਨੇ ਈਓ ਨੂੰ ਲਿਖ ਕੇ ਦੇ ਦਿੱਤਾ ਵੀ ਜਿਹੜੀ ਫਾਈਲ ਹੈ ਮਿੱਟੀ ਵਾਲੀ, ਉਹਦੇ ਕੁਛ ਪੇਪਰ ਕੱਢ ਲਿੱਤੇ ਗਏ, ਕੁਛ ਨਵੇਂ ਪਾ ਦਿੱਤੇ ਗਏ। ਇਹ ਰਿਟਨ ਦੇ ਵਿੱਚ ਈ ਆਪਣਾ ਅਕਾਊਂਟੈਂਟ ਨੇ ਈਓ ਨੂੰ ਲਿਖ ਕੇ ਦੇ ਦਿੱਤਾ।
ਦੇਖੋ, ਇਹ ਕਿੱਡੀ ਵੱਡੀ ਗੱਲ ਹੈ। ਜੇ ਘਪਲਾ ਹੈਗਾ ਤਾਂ ਤਾਂ ਹੀ ਉਹ ਅਕਾਊਂਟੈਂਟ ਨੇ ਲਿਖ ਕੇ ਦਿੱਤਾ, ਫਿਰ ਵੀ ਨਹੀਂ ਕਾਰਵਾਈ। ਈਓ ਸਾਹਿਬ, ਕੀ ਕਰਦੇ ਪਏ ਤੁਸੀਂ? ਤੁਹਾਡਾ ਅਕਾਊਂਟੈਂਟ ਤੁਹਾਨੂੰ ਲਿਖ ਕੇ ਦੇ ਰਿਹਾ ਚ ਘਪਲਾ ਹੋ ਗਿਆ, ਕ- ਪੇਪਰ ਕੱਢ ਲਏ ਵਿੱਚੋਂ, ਤੁਸੀਂ ਫਿਰ ਵੀ ਕੋਈ ਕਾਰਵਾਈ ਨਹੀਂ ਕਰਦੇ ਪਏ। ਕਮਾਲ ਹੋ ਗਈ ਯਾਰ।
ਭਾਟੀਆ ਸਾਹਿਬ, ਏਡੀਸੀ ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਕੋਈ?
ਡੀਸੀ ਸਾਹਿਬ ਨੇ ਵੀ ਇੱਕ ਹਫ਼ਤੇ ਦੇ ਰਿਪੋਰਟ ਮੰਗੀ ਸੀ, ਏਡੀਸੀ ਸਾਹਿਬ ਨੇ ਵੀ ਮੰਗੀ ਸੀ, ਪਰ ਕੋਈ ਨਹੀਂ ਅਸਰ ਹੋ ਰਿਹਾ।
ਜੀ। ਜੀ। ਪਿੱਛੇ ਕੌਣ ਹੈ ਇਹਦੇ?
ਅੱਛਾ ਭਾਟੀਆ ਸਾਹਿਬ, ਤੁਸੀਂ ਗੱਲ ਕੀਤੀ ਹੋਣੀ, ਤੁਸੀਂ ਕਿਹਾ ਕਿ ਇੱਕ ਨਵਾਂ ਨਵਾਂ ਆਪ 'ਚ ਸ਼ਾਮਿਲ ਹੋਇਆ, ਉਹਨਾਂ ਨੇ ਮੇਰੇ ਨਾਲ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਲਿਖ ਕੇ ਨਹੀਂ ਦਿੱਤਾ।
ਹਾਂਜੀ,
ਇਹ ਗੱਲ ਨੂੰ ਸਪਸ਼ਟ ਕਰੋ, ਲਿਖ ਕੇ ਤੁਸੀਂ
ਬਿਲਕੁਲ, ਆ ਲਿਖ ਕੇ ਦਿੱਤਾ ਜੀ। ਆ ਦੇਖੋ ਸਾਡੇ ਕੋਲ, ਮੈਂ ਕਿਹਾ ਜੀ ਇਹ ਮੇਰੇ ਕੋਲ ਡੇਟ ਵਾਈਜ਼ ਹੈ।
ਕਿਹਨਾਂ ਨੂੰ ਦਿੱਤਾ, ਗੱਲ ਨੂੰ ਕਲੀਅਰ ਕਰ ਦਿਓ। ਠੀਕ ਹੈ ਜੀ,
ਆ ਤੁਸੀਂ ਆਪਣਾ ਮੇਰੇ ਕੋਲ ਲੈ ਲਓ, ਜਿਹੜੀ ਆਪਾਂ ਇਹ ਤਿੰਨ ਵਾਰੀ ਈਓ ਸਾਹਿਬ ਨੂੰ ਦੇ ਚੁੱਕੇ ਹਾਂ ਔਰ ਦੋ ਵਾਰੀ, ਇੱਕ ਵਾਰੀ ਡੀਸੀ ਸਾਹਿਬ ਨੂੰ, ਇੱਕ ਵਾਰੀ ਏਡੀਸੀ ਸਾਹਿਬ ਨੂੰ।
ਠੀਕ ਹੈ ਜੀ,
ਇਹ ਤਿੰਨ ਚਾਰ ਮਹੀਨੇ ਦਾ ਪ੍ਰੋਸੈਸ ਹੈ, ਇੱਕ ਦਿਨ ਚ ਨਹੀਂ ਸਾਰਿਆਂ ਨੂੰ ਦਿੱਤਾ, ਬਾਰ-ਬਾਰ ਦਿੱਤਾ।
ਠੀਕ ਹੈ। ਮਤਲਬ ਤੁਸੀਂ ਆਪਣੇ ਵੱਲੋਂ ਲਿਖ ਕੇ ਦੇ ਚੁੱਕੇ ਹੋ।
ਬਿਲਕੁਲ ਦੇਖ ਕੇ ਦੇ ਚੁੱਕਾ ਔਰ ਪੇਪਰਾਂ 'ਚ ਆ ਚੁੱਕਾ ਵਾ।
ਠੀਕ ਹੈ।
ਜਿਹੜੇ ਤੁਹਾਨੂੰ ਕਹਿ ਰਹੇ ਨਾ ਐਮਸੀ ਸਾਹਿਬ, ਤੁਹਾਡੇ ਨਾਲ ਜਿਹੜੀ ਗੱਲ ਹੋਈ ਵੀ ਸਾਨੂੰ ਤਾਂ ਕੋਈ ਪਤਾ ਨਹੀਂ ਵੀ ਐਮਸੀ ਨੇ ਕੁਝ ਲਿਖ ਕੇ ਦਿੱਤਾ, ਉਹ ਲਿਖ ਕੇ ਕਿਉਂ ਨਹੀਂ ਦਿੱਤਾ?
ਹੂੰ
ਪੇਪਰ 'ਚ ਆਉਂਦਾ ਪਿਆ। ਔਰ ਜਿੱਦਣ ਪਹਿਲੇ ਦਿਨ ਮੈਂ ਹਾਊਸ ਦੇ ਵਿੱਚ ਬੋਲਿਆ ਸੀ, ਉਸ ਤੋਂ ਬਾਅਦ ਆ ਕੇ ਵੀ ਉਹਨਾਂ ਨੇ ਇੰਟਰਵਿਊ ਦਿੱਤੀ ਸੀ। ਨਹੀਂ ਹੈ।
ਫਿਰ ਇਹਦਾ ਹੱਲ ਕਿਵੇਂ ਹੋ ਸਕਦਾ?
ਇਹਦਾ ਹੱਲ ਤਾਂ ਤੁਹਾਡੇ ਥਰੂ, ਤੁਹਾਡੀ ਹੈਲਪਲਾਈਨ ਲਈ ਅੱਜ ਤੁਹਾਨੂੰ ਬੁਲਾਇਆ ਗਿਆ ਸਾਰਿਆਂ ਨੂੰ।
ਪਾਟੀ ਥੋੜਾ ਜਿਹਾ ਨਾ ਮੈਂ ਕਰੈਕਸ਼ਨ ਬੋਲਾਂ, ਥੋੜਾ ਜਿਹਾ ਕਰੈਕਸ਼ਨ ਕਰਦਾ। ਜਦੋਂ ਅਕੋਰਡਿੰਗ ਟੂ ਮੈਂ ਜਾਣਦਾ ਮਿਊਨਿਸਪਲ ਐਕਟ ਨੂੰ ਪੈਂਤੀ ਧਾਰਾ ਜਦੋਂ ਲਾਈ ਜਾਂਦੀ ਹੈ ਉਹ।
ਤੁਹਾਨੂੰ ਕੀ ਲੱਗਦਾ ਫਰਾਡ ਹੋਇਆ?
ਬਿਲਕੁਲ ਸੌ ਪਰਸੈਂਟ।
ਕਿੰਨੇ ਦਾ ਫਰਾਡ ਹੋਇਆ ਲੱਗਦਾ? ਸਿੱਧੀ ਗੱਲ ਕਰੀਏ।
ਜੇ ਦੇਖੋ ਜੀ ਅੰਦਾਜ਼ਾ ਤੀਹ, ਪੈਂਤੀ, ਚਾਲੀ ਜੋ ਵੀ ਹੈ, ਆਪਾਂ ਪੈਂਤੀ ਲੈ ਕੇ ਵੀ ਚੱਲੀਏ।
ਨਹੀਂ, ਤੀਹ, ਪੈਂਤੀ, ਚਾਲੀ, ਦਸ ਲੱਖ ਦਾ ਫਰਕ ਪੈ ਜਾਣਾ। ਕਿੰਨੇ ਦਾ ਫਰਾਡ ਲੱਗਦਾ?
ਸਰ ਜੀ, ਹੁਣ ਸਾਡੇ ਕੋਲ ਬਿੱਲ ਆਣਗੇ ਤਾਂ ਹੀ ਤੁਹਾਨੂੰ ਦੱਸੂਗਾ ਜੀ।
ਜਿਹੜਾ ਅੰਦਾਜ਼ਾ ਅੰਦਾਜ਼ਾ ਤੁਸੀਂ ਸੂਝਵਾਨ ਹੋ, ਪੜ੍ਹੇ ਲਿਖੇ ਹੋ।
ਇਹ 'ਚ ਤੀਹ ਕੁ ਲੱਖ ਰੁਪਏ ਦਾ ਫਰਕ ਹੈਗਾ ਜੀ।
ਤੀਹ ਲੱਖ ਦਾ ਫਰਕ ਹੈ, ਫਰਾਡ ਤੀਹ ਲੱਖ ਦਾ।
ਬਿਲਕੁਲ ਹੈਗਾ, ਬਿਲਕੁਲ ਹੈਗਾ। ਨਿਕਲਣਾ ਛੋਟੀ ਜਿਹੀ ਰਕਮ ਨਹੀਂ ਹੈ, ਇਹ ਸ਼ਹਿਰ ਦੇ ਪੈਸੇ ਹੈ, ਇਹ ਸਾਡੇ ਪਬਲਿਕ ਦੇ ਪੈਸੇ ਹੈ।
ਠੀਕ ਹੈ।
ਇਹਦੀ ਰੱਖਿਆ ਕਰਨਾ ਸਾਡਾ ਸਾਰੇ ਐਮਸੀਆਂ ਦਾ ਫਰਜ਼।
ਮਤਲਬ
ਮੈਂ ਇਹ ਨਹੀਂ ਕਹਿੰਦਾ ਸਾਡਾ ਫਰਜ਼, ਜਿੰਨੇ ਵੀ ਚੁਣੇ ਨੁਮਾਇੰਦੇ ਸਾਰਿਆਂ ਦਾ ਫਰਜ਼ ਹੈ।
ਅੱਛਾ, ਤੁਸੀਂ ਇੱਕ ਗੱਲ ਕਹੀ, ਮੈਡਮ ਉਹਨਾਂ ਵੀ ਨਾਲ ਗਈ, ਕੁਲਵੰਤ ਕੌਰ ਜੀ ਨੇ, ਕਿ ਐਮਸੀ ਰਖਵਾਲੇ ਹੁੰਦੇ ਆ, ਲੋਕ ਮੂੰਹ ਵੱਲ ਦੇਖਦੇ ਆ।
ਜੀ ਜੀ
ਜਿਹੜਾ ਵਿਰੋਧੀ ਧਿਰ ਗਾਇਬ ਕਿਉਂ ਹੋ ਗਏ? ਕਿਉਂਕਿ ਤੁਹਾਡੀ ਅਸ਼ਵਨੀ ਜੋਸ਼ੀ, ਜਿਨ੍ਹਾਂ ਨੇ ਜਦੋਂ ਤੁਸੀਂ ਇਲੈਕਸ਼ਨ ਲੜੀ ਦੋ ਹਜ਼ਾਰ ਬਾਈ ਦੀ ਅੰਗਦ ਸਿੰਘ ਉਹਨਾਂ ਦੇ ਨਾਲ, ਉਹ ਤੁਹਾਡੇ ਸਾਥੀ ਸੀਗੇ, ਰੁੱਖ ਨੂੰ ਲੈ ਕੇ ਉਹਨਾਂ ਨੇ ਇੱਕ ਮਸਲਾ ਚੱਕਿਆ, ਕੋਈ ਨਜ਼ਰ ਹੀ ਨਹੀਂ ਆਇਆ।
ਜੀ
ਔਰ ਤੁਸੀਂ ਟਿੱਪਰਾਂ ਦੀ ਗੱਲ ਕੀਤੀ ਕਿ ਟਿੱਪਰ ਜਦੋਂ ਲੰਘਦੇ ਰਾਹ ਬੈਠ ਜਾਂਦੇ ਆ, ਰਾਹੋਂ ਰੋਡ ਤੇ ਦੇਖੋ ਕਿਵੇਂ ਅੱਠ ਵਜੇ ਟਿੱਪਰ ਆ ਜਾਂਦੇ ਆ, ਉੱਥੇ ਵਿਰੋਧੀ ਧਿਰ ਵਿਰੋਧੀ ਧਿਰ ਕਿੱਥੇ ਆ?
ਬਿਲਕੁਲ ਸੌ ਪਰਸੈਂਟ ਤੁਸੀਂ ਸਹੀ ਕਹਿ ਰਹੇ ਆ। ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਸ਼ਹਿਰ ਸਾਡੇ ਵੱਲ ਦੇਖਦਾ ਪਿਆ, ਐਮਸੀ ਵੱਲ ਦੇਖਦਾ ਪਿਆ ਵੀ ਕਰਦੇ ਕੀ ਪਏ ਆ। ਸ਼ਹਿਰ 'ਚ ਟੋਏ ਪਏ ਆ, ਅੰਬੇਦਕਰ ਚੌਂਕ 'ਚ, ਚੰਡੀਗੜ੍ਹ ਚੌਂਕ 'ਚ, ਰਾਹੋਂ ਰੋਡ 'ਚ।
ਉਹੀ ਤਾਂ ਗੱਲ ਹੈ, ਤੁਸੀਂ ਕਿੱਥੇ ਹੋ? ਤੁਸੀਂ ਕਿੱਥੇ ਆ?
ਉਹਨਾਂ ਦਾ ਸਵਾਲ ਇਹ ਆ ਵੀ ਵਿਰੋਧੀ ਧਿਰ ਕੀ ਕਰ ਰਿਹਾ?
ਵਿਰੋਧੀ ਧਿਰ ਕਿੱਥੇ ਆ? ਨਜ਼ਰ ਨਹੀਂ ਆਉਂਦਾ।
ਮੈਂ ਤੁਹਾਨੂੰ
ਟਿੱਪਰ ਨਜ਼ਰ ਆਉਂਦੇ ਆ, ਰੁੱਖ ਕੱਟ ਹੋ ਰਹੇ ਨਜ਼ਰ ਆ ਰਹੇ ਆ, ਪਰ ਵਿਰੋਧੀ ਧਿਰ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ ਤੁਸੀਂ ਜੋ ਕਹਿ ਰਹੇ, ਬਿਲਕੁਲ ਤੁਹਾਡੀ ਗੱਲ ਦਾ ਮੈਂ ਉਹ ਜਵਾਬ ਦੇਣ ਲੱਗਾ ਵੀ ਜੋ ਤੁਸੀਂ ਕਹਿੰਦੇ ਵੀ ਸਾਡੇ ਤਾਂ ਇਹ ਹੈ ਆ ਵੀ ਇੱਕ ਮਸਲੇ ਤੇ ਸਰਕਾਰ ਦਾ ਡੰਡਾ ਇੰਨਾ ਕੁ- ਕਿਸੇ ਨਾ ਕਿਸੇ ਨੇ ਤਾਂ ਉਹਨਾਂ ਨੂੰ ਰੋਕਿਆ ਹੀ ਆ ਜੀ।
ਹੂੰ
ਅਸੀਂ ਕਿੱਧਰ ਜਾਈਏ? ਜਿੱਦੇ ਜਿੱਦਣ ਸਾਡਾ ਸਚਿਨ ਦੀਵਾਨ ਪ੍ਰਧਾਨ ਲਾਇਆ, ਉਸ ਤੋਂ ਬਾਅਦ ਸ਼ਹਿਰ ਦਾ ਬੇੜਾ ਗਰਕ ਹੋਇਆ ਪਿਆ। ਉਹ ਭਲੇ ਮਾਨਸ ਨੂੰ ਲਾਹ ਕੇ ਰੱਖਤਾ।
ਉਹ ਤਾਂ ਬਾਹਰ ਚਲੇ ਗਏ ਜੀ, ਹੁਣ ਜੇ ਆਪਾਂ ਗੱਲ ਕਰੀਏ
ਉਹ ਬਾਹਰ ਚਲੀ, ਉਹ ਤਾਂ ਇਸ ਕਰਕੇ ਗਿਆ ਬਾਹਰ ਵੀ ਜਿਹਦੀ ਮੇਰੀ ਤਰੀਕ ਲੰਬੀ ਵੀ।
ਐਮਸੀ ਤਾਂ ਹੈਗੇ ਆ ਜੀ ਉਹ।
ਐਮਸੀ ਹੈਗਾ, ਆ ਰਿਹਾ ਜੀ, ਉਹ ਆ ਰਿਹਾ, ਥੋੜੇ ਦਿਨਾਂ ਤੱਕ ਆ ਰਿਹਾ।
ਅੱਛਾ, ਹੁਣ ਤੁਸੀਂ ਆਪਣੀ ਗੱਲ ਛੇੜ ਲਈ ਆ, ਪਰਮ ਖਾਲਸਾ ਜੀ ਨੇ ਗੱਲ ਕੀਤੀ ਸੀਗੀ, ਤੁਹਾਡੇ ਜਾਂਗੜਾ ਜੀ ਆ, ਮੇਰੇ ਖਿਆਲ ਸੈਲਰੀ ਪੈ ਰਹੀ ਹਰ ਮਹੀਨੇ, ਜੇ ਨਹੀਂ ਜੌਬ ਮਤਲਬ ਐਮਸੀ ਤੇ ਪਾਸ
ਕੀ ਜੀ? ਠੀਕ ਹੈ, ਉਹਨਾਂ ਨੇ ਲਿਖ ਕੇ ਦੇ ਦਿੱਤਾ ਵੀ ਮੈਂ ਬਾਹਰ ਚਲ ਗਿਆ, ਹੁਣ ਇਹ ਇਹਨਾਂ ਨੇ ਹੀ ਕਰਨਾ।
ਕਿੰਨੀ ਦੇਰ ਲੈ ਲਈ, ਕਿੰਨੀ ਦੇਰ ਲੈ ਲਈ ਸੈਲਰੀ?
ਕਿਹੜੀ?
ਉਹ ਨੁਕਸਾਨ ਨਹੀਂ ਫਿਰ?
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ ਜੀ।
ਸੈਲਰੀ ਨਹੀਂ ਬੰਦ ਹੋਣੀ। ਉਹ
ਸੈਲਰੀ ਨਹੀਂ ਬੰਦ ਹੋਣੀ ਜਿੰਨੀ ਦੇਰ ਤੱਕ ਇਹ ਉਹਨਾਂ ਨੂੰ ਮਤਲਬ ਆਪਣਾ
ਫਿਰ ਉਹ ਦੋ ਢਾਈ ਸਾਲ ਤੋਂ ਬਾਹਰ ਨੇ, ਫਿਰ ਮਹੱਲੇ ਵਾਰਡ ਵਾਲੇ ਕੀ ਕਰਨ ਜੀ ਉਹ?
ਵਾਰਡ ਵਾਲੇ ਦੇ ਕੰਮ ਹੁੰਦੇ ਵੀ ਰਲ ਮਿਲ ਕੇ ਸਾਰੇ ਐਮਸੀ ਇਹ ਕਰ ਰਹੇ ਆ, ਮੈਂ ਕਰ ਰਿਹਾ, ਸਾਰੇ ਕੰਮ।
ਇਹ ਤੁਹਾਨੂੰ ਜਸ ਇਹ ਜਸਟੀਫਿਕੇਸ਼ਨ ਸਹੀ ਲੱਗਦੀ ਤੁਹਾਨੂੰ?
ਲਿਖ ਕੇ ਤਾਂ ਨਹੀਂ, ਫਿਰ ਐਜ਼ ਏ ਸਾਨੂੰ
ਨਹੀਂ ਨਹੀਂ, ਹੈ ਤਾਂ ਨਹੀਂ ਸਹੀ, ਇੱਕ ਮਿੰਟ, ਪਰ ਅਸੀਂ
ਤੁਸੀਂ ਖੁਦ ਮੰਨਦੇ ਹੋ ਸਹੀ ਨਹੀਂ ਹੈ,
ਪਬਲਿਕ ਦੀ
ਨਹੀਂ, ਅਸੀਂ ਖੁਦ ਮੰਨਦੇ ਸਹੀ ਨਹੀਂ, ਪਰ ਅਸੀਂ ਕੰਮ ਕਰਦੇ ਪਏ। ਤੁਸੀਂ ਕੰਮ ਦੀ ਗੱਲ ਕੀਤੀ, ਲੋਕਾਂ ਦੇ ਕੰਮਾਂ ਦੇ ਕੰਮ ਆਉਂਦੇ ਮੇਰੇ ਕੋਲ ਆਉਂਦੇ ਆ ਰੋਜ਼, ਪੰਜ ਸੱਤ ਬੰਦੇ ਆਉਂਦੇ ਉਸ ਵਾਰਡ ਤੋਂ।
ਮਤਲਬ ਉਹਨਾਂ ਦਾ ਕੰਮ ਵੀ ਤੁਸੀਂ ਕਰ ਰਹੇ ਹੋ,
ਬਿਲਕੁਲ ਕਰ ਰਹੇ, ਸਾਡਾ ਫਰਜ਼ ਹੈ, ਸਾਡੇ ਐਮਸੀ ਦਾ ਫਰਜ਼ ਹੈ, ਜਿਹਦੇ ਕੋਲ ਵੀ ਚੱਲ ਜਾਓ।
ਉਹਨਾਂ ਦਾ ਬਰਡਨ ਵੀ ਤੁਹਾਡੇ ਤੇ, ਫਿਰ ਸਚਿਨ ਵਾਲਾ ਵੀ ਬਰਡਨ ਤੁਹਾਡੇ ਤੇ ਹੈ।
ਕੋਈ ਗੱਲ ਨਹੀਂ, ਫੇਰ ਕੀ ਹੋਇਆ? ਮੈਂ ਕਿਹਾ ਜੀ ਫੇਰ ਕੀ ਹੋਇਆ ਭਾਈ ਸਾਹਿਬ ਜੀ, ਉਹ ਚਲੇ ਵੀ ਗਿਆ, ਅਸੀਂ ਕਰਦੇ ਪਏ ਆ।
ਮਤਲਬ ਔਖੇ ਸੌਖੇ ਹੋ ਕੇ ਤਿੰਨ ਵਾਰਡ ਤੁਸੀਂ ਸਾਂਭ ਰਹੇ ਹੋ,
ਮੈਂ ਕਿਹਾ ਜੀ ਮੈਂ ਇਕੱਲਾ ਨਹੀਂ ਸੰਭਾਲਦਾ, ਸਾਰੇ ਸੰਭਾਲਦੇ ਪਏ ਆ, ਮੇਰੇ ਕੋਲ ਜ਼ਰੂਰੀ ਥੋੜ੍ਹਾ ਵੀ ਮੇਰੇ ਕੋਲ ਆਉਣਾ।
ਫਿਰ ਫਿਰ ਤਾਂ ਹੀ ਟਿੱਪਰਾਂ ਦੀ ਗੱਲ ਤੇ ਨਜ਼ਰ ਨਹੀਂ ਆਈ ਜਾਂ ਰੁੱਖ ਵਾਲੇ ਮਸਲੇ ਤੇ ਨਹੀਂ, ਕਿਉਂਕਿ ਤਿੰਨ ਵਾਰਡ ਦਾ।
ਬਿਲਕੁਲ ਜੀ, ਮੈਂ ਤੁਹਾਨੂੰ ਇਹ ਤੁਸੀਂ ਜਿਹੜੀ ਮੇਰਾ ਕੁਐਸਚਨ ਇਹ ਤੁਹਾਡਾ ਕੁਐਸਚਨ ਦਾ ਜਵਾਬ ਇਹ ਹੈ ਵੀ ਜੇ ਸਾਡਾ ਐਡਾ ਵੱਡਾ ਮਸਲਾ ਨਹੀਂ ਹੱਲ ਹੁੰਦਾ, ਉਹ ਸਾਡੀ ਪੇਸ਼ ਜਾਣ ਦੇਣਗੇ?
ਹੂੰ ਠੀਕ ਹੈ,
ਮੀਟਿੰਗ ਚੋਂ ਤਾਂ ਬਾਹਰ ਕਹਿੰਦੇ ਨਿਕਲ ਜਾ।
ਭਾਟੀਆ ਸਾਹਿਬ ਇੱਕ
ਚਲੋ ਕਹਿੰਦੇ ਬਾਹਰ ਮੀਟਿੰਗ ਚੋਂ।
ਹਾਂ
ਮੀਟਿੰਗ ਚੋਂ ਗਿਆ ਨੂੰ ਬਾਹਰ ਕੱਢਿਆ ਤੁਸੀਂ, ਤੁਸੀਂ ਸਾਰਿਆਂ ਨੇ ਸੁਣਿਆ,
ਤੁਸੀਂ ਸਾਰਾ ਕੁਝ ਲਾਈਵ ਦੇਖਿਆ, ਸੁਣਿਆ,
ਹੂੰ
ਤੁਸੀਂ ਕੀ ਕੋਈ ਲਿਆ ਐਕਸ਼ਨ
ਅਸੀਂ ਰੁੱਖ ਦੇ
ਜਦੋਂ ਏਦਾਂ
ਉਹਨਾਂ ਤੇ?
ਮਸਲੇ ਦੀ ਗੱਲ ਕਰਦੇ ਆ।
ਕਹਿੰਦੇ ਮਨ ਨੂੰ ਠੇਸ ਵੱਜਦੀ ਹੈ, ਫਿਰ ਜਦੋਂ ਏਦਾਂ ਕਿਹਾ ਜਾਂਦਾ ਬਾਹਰ ਚਲੋ ਮਨ ਨੂੰ ਠੇਸ ਵੱਜਦੀ।
ਹਾਂਜੀ, ਠੇਸ ਹੀ ਹੈ ਜੀ, ਅਸੀਂ ਚੁਣੇ ਨੁਮਾਇੰਦੇ ਆ, ਸਾਨੂੰ ਕੋਈ ਕਹੇ ਵੀ ਚੱਲ ਗੈਟ ਆਊਟ ਬਾਹਰ ਹੋ
ਕੇਸ ਵੱਜਦੀ ਆ। ਤੁਸੀਂ ਵੀ ਪ੍ਰੈਸ ਨੇ ਵੀ ਕੋਈ ਨਹੀਂ ਐਕਸ਼ਨ ਲਿਆ ਵੀ ਸਾਨੂੰ ਚੁਣੇ
ਕਿਹਨੇ
ਜਾ, ਤਾਂ
ਐਮਸੀ, ਸਾਨੂੰ
ਕਿਹਾ ਤੁਹਾਨੂੰ?
ਤੁਹਾਡੇ ਸਾਹਮਣੇ ਲਾਈਵ ਚੱਲਿਆ ਜੀ ਸਾਰੇ ਨੇ।
ਚੁਣਿਆ
ਕਿਹਨੇ ਕਿਹਨੇ ਕਿਹਾ?
ਮੱਖਣ ਸਿੰਘ ਗਰੇਵਾਲ ਨੇ ਕਿਹਾ ਚਲੋ ਬਾਹਰ ਚਲੋ,
ਹੂੰ
ਤੁਸੀਂ
ਸੀਸ ਕੌਰ ਬੀਕਾ ਨੇ ਕਿਹਾ ਚਲੋ ਬਾਹਰ, ਤੁਹਾਡੇ ਸਾਹਮਣੇ ਕਿਹਾ ਕਿ
ਤੁਸੀਂ
ਨਹੀਂ, ਜਿੱਦਾਂ ਜਿੱਦਾਂ ਦੇ ਭਾਟੀਆ ਸਾਹਿਬ ਉਹ ਐਮਸੀ ਹੈਗੇ, ਉਸੇ ਤਰ੍ਹਾਂ ਦੇ ਤੁਸੀਂ ਵੀ ਐਮਸੀ ਹੋ।
ਮੈਂ ਵੀ ਤੁਹਾਨੂੰ ਇਹੀ ਗੱਲ ਕਹਿੰਦਾ ਪਿਆ ਵੀ ਅਸੀਂ ਵੀ ਉਦਾਂ ਦੇ ਐਮਸੀ ਆ, ਅਸੀਂ ਆਪਣਾ ਵਿਰੋਧ ਲਿਖਾਣ ਗਏ ਸੀ, ਬਾਹਰ ਆ ਕਿਉਂ ਆਏ ਆ ਤੁਸੀਂ,
ਪਰ ਉੱਥੇ ਧੱਕਾਸ਼ਾਹੀ ਤਾਂ ਹੁੰਦੀ ਆ ਨਾ। ਸਾਨੂੰ ਅਸੀਂ ਨਹੀਂ ਲੜਨਾ ਚਾਹੁੰਦੇ, ਅਸੀਂ ਗੁੰਡਾਗਰਦੀ ਸ਼ਹਿਰ 'ਚ ਨਹੀਂ
ਕੀ
ਕਿੱਦਾਂ ਆਏ?
ਪ੍ਰੈਸ ਦੇ ਸਾਹਮਣੇ ਦਿਖਾਲਣੀ ਚਾਹੁੰਦੇ।
ਕੀ ਲੱਗਦਾ ਤੁਹਾਡੇ ਨਾਲ ਕੀ ਧੱਕੇਸ਼ਾਹੀਆਂ ਕੀ ਕੀ ਹੋ ਰਹੀਆਂ?
ਉਹ ਸਾਨੂੰ
ਧੱਕੇਸ਼ਾਹੀ ਸਾਡੇ ਨਾਲ ਪਰਸਨਲ ਨਹੀਂ ਹੋਈ, ਪਰਸਨਲ ਤਾਂ ਉਦਣ ਹੀ ਹੋਈ ਸੀ, ਪਰ ਜਿਹੜੀ ਸ਼ਹਿਰ ਨਾਲ ਹੋ ਰਹੀ ਧੱਕੇ ਉਹਦਾ ਦੁੱਖ ਬਹੁਤ ਆ।
ਹੂੰ
ਸਾਨੂੰ ਤਕਲੀਫ ਇਹ ਹੋ ਰਹੀ ਵੀ ਅਸੀਂ ਸ਼ਹਿਰ ਦੇ ਚੁਣੇ ਨੁਮਾਇੰਦੇ ਆ, ਲੋਕੀ ਸਾਡੇ ਵੱਲ ਦੇਖਦੇ ਪਏ ਆ ਵੀ ਕੋਈ ਰੇਲਵੇ ਰੋਡ ਬਣਾਉਣ, ਕੋਈ ਰਾਹੋਂ ਰੋਡ ਦੀ ਜਿਹੜੀ ਆ ਟੋਏ ਪਏ ਆ ਉਹ ਠੀਕ ਕਰਨ, ਸਲੋ ਰੋਡ ਸਾਰਾ ਰੱਦੀ ਹੋਇਆ ਪਿਆ,
ਸਲੋ ਰੋਡ
ਸੁਣਵਾਈ ਹੋ ਰਹੀ ਤੁਹਾਡੀ?
ਕਿੱਥੇ ਹੋ ਰਹੀ ਜੀ?
ਕਿੱਥੇ ਹੁੰਦੀ ਹੈ? ਦੋ।
ਅੱਜ ਤੁਹਾਡੀ ਹੈਲਪ ਇਸੇ ਕਰਕੇ ਮੰਗਦੇ ਪਏ ਵੀ ਸਾਡੀ ਹੈਲਪ ਕਰੋ ਸਾਡੇ ਥਰੂ।
ਭਾਟੀਆ ਸਾਹਿਬ, ਨਗਰ ਕੌਂਸਲ ਦੀਆਂ ਬੈਠਕਾਂ ਤੇ ਜਦੋਂ ਤੁਸੀਂ ਕੋਰਟ ਵਿੱਚ ਗਏ ਆ ਤਾਂ ਤੁਹਾਡੇ ਤੇ ਇਲਜ਼ਾਮ ਲੱਗਦਾ ਵੀ ਤੁਸੀਂ ਸ਼ਹਿਰ ਦੇ ਪੱਖ ਵਿੱਚ ਨਹੀਂ ਆ, ਵਿਕਾਸ ਦੇ ਪੱਖ ਵਿੱਚ ਨਹੀਂ ਹੋ।
ਇਹ ਜੋ ਮਰਜ਼ੀ ਕਹੀ ਜਾਂਦੀ, ਵੱਖ 'ਚ ਕਿਉਂ ਨਹੀਂ? ਅੱਜ ਤੁਹਾਡੇ ਕੋਲ ਤੁਹਾਡੀ ਹੈਲਪ ਲੈਣੇ ਪਏ ਆ, ਅਖਬਾਰਾਂ 'ਚ ਦਿੰਦੇ ਪਏ ਆ, ਇਸੇ ਕਰਕੇ ਦਿੰਦੇ ਪਏ ਆ ਵੀ ਭਾਈ ਜਿਹੜੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਉਹ ਨਜਾਇਜ਼ ਸੀਗੀਆਂ। ਅਸੀਂ ਰੌਲਾ ਪਾਉਂਦੇ ਰਹੇ, ਮੀਟਿੰਗ 'ਚ ਵੀ ਦੱਸਿਆ ਗਿਆ ਨਜਾਇਜ਼ ਮੀਟਿੰਗਾਂ ਹੋ ਰਹੀਆਂ, ਬਿਲਕੁਲ ਜਾਇਜ਼ ਨਹੀਂ ਹੋ ਰਹੀਆਂ। ਉਸੇ ਕਰਕੇ ਅਸੀਂ ਸਟੇ ਲਿਆ ਵੀ ਇਹਦੇ 'ਚ ਘਪਲੇ ਹੋ ਰਹੇ ਆ। ਔਰ ਇੱਕ ਜਾਇਜ਼ ਮੀਟਿੰਗਾਂ ਹੁੰਦੀ ਹੈ ਵੀ ਜੇ ਮੈਂ ਕੋਈ ਮਤਾ ਪਾਨਾ ਉਹਦੇ 'ਚ ਜੋ ਜਿੰਨੇ ਦਾ ਕੰਮ ਹੋਇਆ ਉਨਾ ਹੀ ਹੋਵੇ।
ਜਾਇਜ਼ ਜਾਇਜ਼ ਕਿਵੇਂ ਹੋਵੇਗੀ ਜੀ? ਤੁਹਾਨੂੰ ਏਜੰਡਾ ਨਹੀਂ ਆਉਂਦਾ ਪਹਿਲਾਂ?
ਏਜੰਡਾ ਆਂਦਾ, ਏਜੰਡੇ ਦੇ ਵਿੱਚ ਜਿਹੜੇ ਕੰਮ ਹੁੰਦੇ ਆ ਉਹ ਉਹਦੀ ਗੱਲ ਕਰਦਾ ਪਿਆ। ਕੁਛ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਜਿੱਦਾਂ ਤੁਹਾਨੂੰ ਡੰਪ ਦੀ ਗੱਲ ਕੀਤੀ ਹੈ, ਕੁਝ ਹੋਰ ਕੰਮ ਵੀ ਹੋਏ ਆ ਜਿਹੜੇ ਮੈਂ ਅਦਾਲਤ ਵਿੱਚ ਰੱਖੇ ਹੋਏ ਆ, ਉਹ ਪ੍ਰੈਸ 'ਚ ਅਜੇ ਨਹੀਂ ਦੱਸ ਸਕਦਾ, ਤੁਹਾਡਾ ਟਾਈਮ ਹੋਊ ਤੁਹਾਨੂੰ ਦੱਸਾਂਗਾ ਵੀ ਆਹ ਘਪਲੇ ਹੋਏ।
ਇੱਕ ਰੇਲਵੇ ਰੋਡ ਨੂੰ ਲੈ ਕੇ ਟਾਈਮ ਦਿੱਤਾ ਸੀਗਾ ਸਾਡੇ ਹਲਕਾ ਇੰਚਾਰਜ
ਉਹਦੀ ਵਿਜੀਲੈਂਸ ਦੀ ਇਨਕੁਆਇਰੀ ਦੀ ਮੰਗ ਅਸੀਂ ਸਾਡੇ ਕੋਲ ਹੁਣ ਵੀ ਆ, ਸਾਰੇ ਐਮਸੀ ਰਲ ਕੇ ਫਿਰ ਲਿਖ ਦੇਣ ਨੂੰ ਤਿਆਰ ਆ।
ਜੀ।
ਜਿੱਥੇ ਸਾਡੀ ਹੈਲਪ ਦੀ ਲੋੜ ਆ ਉਹਦੀ ਵਿਜੀਲੈਂਸ ਦੀ ਇਨਕੁਆਇਰੀ ਕਰਾਈ ਜਾਵੇ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ। ਸਾਡੇ ਮਾਣਯੋਗ ਐਮਐਲਏ ਸਾਹਿਬ ਨੇ ਵੀ ਇਹਦੇ ਸਬੰਧ ਵਿੱਚ ਦੋ ਵਾਰੀ ਤੁਹਾਨੂੰ ਕਹਿ ਚੁੱਕੇ, ਅੰਗਦ ਜੀ ਨੇ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਵਿਜੀਲੈਂਸ ਦੀ ਇਨਕੁਆਇਰੀ ਕਰਾਈ ਜਾਵੇ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ, ਚਾਹੇ ਉਹ ਅੰਗਦ ਦਾ, ਚਾਹੇ ਕੋਈ ਆ, ਐਨੀ ਚਾਹੇ ਉਹ ਠੇਕੇਦਾਰ ਆ, ਚਾਹੇ ਕੋਈ ਕਮੇਟੀ ਦਾ ਬੰਦਾ। ਇਸ ਤੋਂ ਉੱਪਰ ਹੋਰ ਕੀ ਕਿਹਾ ਜਾਵੇ ਦੱਸੋ ਤੁਸੀਂ? ਹੋਰ ਕੋਈ ਕੁਐਸਚਨ?
ਫਿਰ ਜੀ ਜਿਹੜੀ ਸੜਕ ਉਦੋਂ ਬਣਾਉਣ ਲੱਗੀ ਸੀ ਬਣ ਗਈ, ਰੁਕ ਗਿਆ ਵੀ ਕੰਮ?
ਨਹੀਂ ਜੀ, ਉਹ ਰੁਕ ਗਿਆ ਜੀ।
ਕੀ ਕਹੋਗੇ?
ਕਹਿੰਦੇ ਗੁਰਪੁਰਬ ਆ, ਧਰਨਾ ਮਾਰਾਂਗੇ ਆਪਾਂ, ਫਿਰ ਤਾਂ ਹੀ ਬਣੂਗਾ।
ਮੈਂ
ਉਹ ਤਾਂ ਮੈਨੂੰ ਲੱਗਦਾ ਰੋਜ਼ ਹੀ ਲੱਡੂ ਦੇਈ ਜਾਂਦੇ, ਖਾ ਲਓ, ਰੋਜ਼ ਹੀ ਟੈਲੀਫੋਨ ਕਰੀ ਜਾਂਦੇ ਪ੍ਰਧਾਨ ਜੀ ਨੂੰ, ਬੱਲੂ ਜੀ ਨੂੰ ਕਰੀ ਜਾਂਦੇ, ਸੁਣਦੇ ਨਹੀਂ, ਕੋਈ ਨਹੀਂ ਸੁਣਦਾ।
ਤੇ ਲੱਡੂ ਪੱਕ ਪੱਕੇ ਆ ਸਾਰੇ।
ਹਾਂਜੀ, ਉੱਥੇ ਲਾਵਾਂਗੇ ਧਰਨਾ, ਧਰਨਾ ਹੀ ਇੱਥੇ ਪਰ।
ਸਾਡੀ ਇੱਕ ਬੇਨਤੀ ਆ, ਜੋ ਵੀ ਸਾਡੇ ਸਾਰੇ ਐਮਸੀ ਅੱਜ ਇਕੱਠੇ ਹੋਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਆਵਾਜ਼ ਉਠਾਓਗੇ, ਸਰਕਾਰ ਦੇ ਕੰਨਾਂ ਤੱਕ ਸ਼ਾਇਦ ਆਵਾਜ਼ ਪਹੁੰਚੇ ਤੇ ਸਾਡੀ ਸੁਣਵਾਈ ਹੋਵੇ। ਇੱਧਰੋਂ ਨਿਬੜੀਏ ਤੇ ਆਪਾਂ ਦੂਸਰੇ ਕੰਮਾਂ ਵੱਲ ਹੋਈਏ। ਠੀਕ ਹੈ ਜੀ। ਮੈਂ ਤਾਂ ਤੁਹਾਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਅਕਾਊਂਟੈਂਟ ਨੇ ਵੀ ਲਿਖ ਕੇ ਦੇ ਦਿੱਤਾ ਜੀ ਉਹਨੂੰ ਵਿੱਚ ਘਪਲਾ ਹੋਇਆ, ਹੁਣ ਰਹਿ ਕੀ ਗਿਆ।
ਅੱਛਾ ਤੁਹਾਡੇ ਜੀ ਮੈਸੇਜ ਵਿੱਚ ਆ ਰਹੇ, ਕਮੈਂਟਸ ਆ ਰਹੇ, ਕਹਿੰਦੇ ਰਾਤ ਨੂੰ ਟਿੱਪਰ ਬਹੁਤ ਚੱਲ ਲੰਘਦੇ ਆ, ਤੇਜ਼ੀ ਨਾਲ ਲੰਘਦੇ ਆ, ਉਹਦੇ ਲਈ ਵਿਰੋਧੀ ਧਿਰ ਕੋਈ ਆਵਾਜ਼ ਚੱਕੂਗੀ?
ਬਿਲਕੁਲ ਡੀਸੀ ਸਾਹਿਬ ਨੂੰ ਸਾਰੇ ਐਮਸੀ ਜਾ ਕੇ ਮਿਲ ਕੇ ਜਿੱਦਣ ਅਸੀਂ ਗਏ ਉਦਣ ਵੀ ਇਹ ਗੱਲ ਕਹੀ ਆ ਵੀ ਜਿਹੜਾ ਟਿੱਪਰ ਆ ਬਹੁਤ ਤੇਜ਼ ਲੰਘਦੇ ਆ।
ਹੂੰ
ਇੱਕ ਵਾਰੀ ਨੇ ਕਿਹਾ ਉਹਨਾਂ ਦੋ ਬਰਬਲੀ ਸਾਰੇ ਸੀ, ਕੁਦਰਤੀ ਸਾਰੇ ਗਏ ਤਾਂ ਹੋਰ ਕੰਮ ਲਈ ਸੀ, ਅਸੀਂ ਸਭ ਤੋਂ ਵੱਡਾ ਮਸਲਾ ਇਹਨਾਂ ਨਾਲ।
ਨਹੀਂ, ਮੈਂ ਤੁਹਾਡੇ ਵਿਰੋਧੀ ਉਹੀ ਪੁੱਛਦੇ ਨੇ, ਕਹਿੰਦੇ ਵਰਬਲੀ ਗੱਲ ਕਰਦੇ, ਲਿਖ ਕੇ ਨਹੀਂ ਦਿੰਦੇ।
ਸਰ ਜੀ ਜੇ ਦੇਖੋ ਤੁਸੀਂ ਹੁਣ ਪ੍ਰੈਸ ਆ, ਠੀਕ ਹੈ, ਪ੍ਰੈਸ ਨੂੰ ਵੀ ਅਸੀਂ ਬੇਨਤੀ ਤੁਹਾਡੇ ਥਰੂ ਕਰਦੇ ਪਏ ਆ, ਜੇ ਅਫਸਰਾਂ ਨੂੰ ਜਾ ਕੇ ਅਸੀਂ ਜ਼ਰੂਰੀ ਥੋੜ੍ਹਾ ਹੁੰਦਾ ਵੀ ਡੱਡਾ ਦੇ ਕੇ ਕੀਤਾ ਜਾਵੇ, ਰਿਕੁਐਸਟ ਵੀ ਤਾਂ ਕੀਤੀ ਜਾ ਸਕਦੀ ਆ, ਲਿਖ ਕੇ ਵੀ ਦੇ ਦਿੰਦੇ ਜੀ।
ਨਹੀਂ, ਤੁਸੀਂ ਲਿਖ ਕੇ ਤੁਸੀਂ ਦਓਗੇ ਨਾ, ਤੇ ਮੰਨ ਲਓ ਇੱਕ ਇੱਕ ਗੱਲ ਕਰਦੇ ਆ, ਤੁਸੀਂ ਡੀਸੀ ਸਾਹਿਬ ਨੂੰ ਲਿਖ ਕੇ ਦਓਗੇ, ਉੱਥੇ ਸਾਨੂੰ ਸੱਦੋਗੇ ਵੀ ਅਸੀਂ ਮੰਗ ਪੱਤਰ ਦਿੱਤਾ, ਤੁਹਾਡੀ ਖਬਰ ਵੀ ਲੱਗੂਗੀ।
ਮੈਂ ਤੁਹਾਡੀ ਗੱਲ ਸਰ ਜੇ ਆ ਆ ਡੀਸੀ ਸਾਹਿਬ ਕੋਲ ਆ ਜਿਹੜੀ ਚੀਜ਼ਾਂ ਨਹੀਂ ਰਿਟਰਨ ਦੇ ਵਿੱਚ, ਇਹ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ।
ਨਹੀਂ, ਮੈਂ ਟਿੱਪਰਾਂ ਦੀ ਗੱਲ ਕਰ ਰਿਹਾ ਜੀ।
ਮੈਂ ਟਿੱਪਰ ਦੀ ਗੱਲ ਨਹੀਂ ਕਰਦਾ, ਆਹ ਕਿਹੜਾ ਛੋਟੀ ਜਿਹੀ ਗੱਲ ਆ ਜੀ, ਇਹ ਵੀ ਤਾਂ ਡੀਸੀ ਸਾਹਿਬ ਦੇ ਸਾਈਨ ਹੋਏ ਹੋਏ ਆ।
ਠੀਕ ਹੈ,
ਤੁਸੀਂ ਆਪਣਾ ਸੂਰੀ ਸਾਹਿਬ ਇੱਕ ਚੀਜ਼ ਦੇਖੋ, ਇੱਕ ਡੀਸੀ ਸਾਹਿਬ ਕੋਲੋਂ ਜਾ ਰਹੇ ਆ, ਐਮਸੀ ਜਾਂਦੇ ਪਏ, ਮੈਂ ਤਾਂ ਹੈਰਾਨੀ ਵਾਲੀ ਗੱਲ ਇਹ ਕਹਿੰਦਾ, ਜਿਹੜੀ ਤੁਸੀਂ ਬਰਬਲੀ ਦੀ ਗੱਲ ਕੀਤੀ ਹੈ, ਬਰਬਲੀ ਕਿਉਂ ਨਹੀਂ ਕਰ ਸਕਦੇ? ਆਹ ਕੁਛ ਜੋ ਕੀਤਾ ਰਿਟਰਨ ਤੋਂ ਇਲਾਵਾ ਅਸੀਂ ਬਰਬਲੀ ਵੀ ਗਏ ਆ,
ਹਰੀਪੁਰ ਆ ਨਾ,
ਠੀਕ ਹੈ ਜੀ।
ਅਸੀਂ ਬਾਅਦ ਵਿੱਚ ਬਰਬਲੀ ਵੀ ਗਏ ਆ, ਤਿੰਨ ਐਮਸੀ ਗਏ ਆ, ਮੈਂ ਵੀ ਨਾਲ ਗਿਆ। ਮੈਂ ਕਿਹਾ ਸਰ ਤੁਹਾਡੇ ਵਰਗੇ ਵਧੀਆ ਅਫਸਰ ਦੇ ਹੁੰਦੇ ਆ, ਸਾਡੇ ਨਾਲ ਆਹ ਹੋ ਰਿਹਾ।
ਫੋਟੋ ਕਰ ਲਈ ਇੱਕ ਜੀ।
ਬਿਲਕੁਲ ਕਰੋ ਜੀ।
ਕੁਐਸਚਨ ਆਨਸਰ ਚੱਲਦੇ ਤੇ ਵਿੱਚ ਹੀ ਤਾਂ ਕੋਈ ਨਹੀਂ।